ਅੱਜ ਆਪਾਂ ਹੈਗੇ ਸੀਗੇ ਲੇਹ ਦੇ ਵਿੱਚ, ਕਾਰਗਿਲ ਦੇ ਵਿੱਚ, ਤੇ ਕਾਰਗਿਲ ਦੇ ਵਿੱਚ ਤੁਹਾਨੂੰ ਦਿਖਾਉਣੀ ਆ ਵੀ ਇੱਥੇ ਲੋਕ ਜਿਹੜੇ ਆਪਣੇ ਪਸ਼ੂਆਂ ਲਈ ਕਿੱਦਾਂ ਚਾਰਾ ਸਟੋਰ ਸਟੋਰ ਕਰਦੇ ਨੇ। ਆਪਣੇ ਕਿੰਨੀ ਇਹਨੂੰ ਕਹਿੰਦੇ ਨੇ ਜੋਈ ਤੇ ਇਹ ਇਹਨੂੰ ਕਹਿੰਦੇ ਨੇ ਘਾਸ। ਇਹ ਇਹਨੂੰ ਹੁਣ ਕੱਟ ਕੇ ਸਟੋਰ ਕਰ ਲੈਣਗੇ ਤੇ ਜਦੋਂ ਬਰਫ਼ ਪੈਂਦੀ ਆ, ਸਿਆਲ ਹੁੰਦਾ, ਤਾਂ ਫਿਰ ਆਪਣੇ ਪਸ਼ੂਆਂ ਲਈ ਜਿਹੜਾ ਇਹ ਚਾਰਾ ਇਹ ਵਰਤਦੇ ਨੇ। ਆਲ ਓਵਰ ਕਾਰਗਿਲ ਦੇ ਵਿੱਚ ਸਾਰੇ ਹੀ ਜਿੰਨੇ ਇੱਥੇ ਪਰਿਵਾਰ ਨੇ, ਇਹ ਆਪਣਾ ਸਟੋਰ ਕਰ ਲੈਂਦੇ, ਕਿਉਂਕਿ ਖੇਤੀ ਇਹ ਦਿਨਾਂ ਦੇ ਵਿੱਚ ਇੱਥੇ ਹੀ ਹੁੰਦੀ ਆ। ਆਹ ਦਿਨਾਂ ਦੀ ਖੇਤੀ ਹੋਣ ਕਰਕੇ ਜਿਹੜਾ ਇਹ ਆਪਣਾ ਹੁਣ ਫਿਰ ਸਾਰਾ ਸਟੋਰ ਕਰ ਲੈਣਗੇ। ਉਹ ਦੇਖੋ ਕੱਟ ਰਹੇ ਨੇ ਸਾਰਾ, ਇਹਨੂੰ ਕੱਟ ਕੇ ਹੁਣ ਸੁਕਾ ਲੈਣਗੇ।